ਦਾ ਗਾਇਰਿਆ ਚ ਸੰਜੀਵ ਕੁਮਾਰ ਨਾਮ ਦੇ ਇੱਕ ਵੱਡੇ ਕਰੀਆਨਾ ਵਪਾਰੀ ਦੇ ਘਰੋਂ 28 ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ ਬੜੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਈਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਵਾਰਦਾਤ ਚ ਵਰਤੇ ਆਗੇ ਆ ਮੋਟਰਸਾਈਕਲ ਤੇ ਖਡਾਉਣਾ ਪਿਸਤੌਲ ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 28 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ 메ਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪੁਰਾਣੇ ਵੀ 19 ਮੁਕੱਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾਨਰਦੇਸ਼ਕ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ سنگੀਨ ਅਪਰਾਧ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਆ ਤੇ ਕ੍ਰਿਮਨਲਸ ਦੇ ਮਗਰ ਹੱਥ ਧੋਕੇ ਪੈ ਜਾਂਦੀ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਬੀਤੇ ਦਿਨੀ ਕਗਾ ਏਰੀਆ ਚ ਸੰਜੀਪ ਕੁਮਾਰ ਨਾਮ ਦੇ ਇੱਕ ਵੱਡੇ ਕਰੀਆਨਾ ਵਪਾਰੀ ਦੇ ਘਰ 28 ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ ਇਸ ਵਾਰਦਾਤ ਕਾਰਨ ਪੂਰੇ ਘਗੇਰੀਏ ਦੇ ਵਪਾਰੀ ਵਰਗ 'ਚ ਗਰੋਸ਼ ਪਾਇਆ ਜਾ ਰਿਹਾ ਸੀ ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ ਐਸਪੀ ਡੀ ਯוגੇਸ਼ ਸ਼ਰਮਾ ਐਸਪੀ ਸਪੈਸ਼ਲ ਬ੍ਰਾਂਡ ਜਸਵੀਰ ਸਿੰਘ ਡੀਐਸਪੀ ਪਾਤਣਾ ਦਲਜੀਤਵਿਰ ਬੀਐਸਪੀ ਡੀ ਪਵਨਜੀਤ ਇੰਚਾਰਜ ਸੀਆਈਏਸ ਮਾਣਾ ਮਨਪ੍ਰੀਤ ਐਸਐਚਓ ਕੱਗਾ ਤੇ ਐਸਐਚਓ ਸ਼ੁਤਰਾਣਾ ਅਸੀਂ ਅਡਰਟ ਟੀਮਾਂ ਬਣਾ ਕੇ ਅਡਰਟ ਟੀਮਾਂ ਨੂੰ ਕੰਮ ਵੰਡਿਆ ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ ਕੁਝ ਟੀਮਾਂ ਸੀਸੀਟੀਵੀ ਕੈਮਰੇਾਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੇ ਉਹਨਾਂ ਨੇ ਮੌਕੇ ਤੇ ਜਿਹੜੇ ਪੁਸ਼ਕਿਸ਼ ਕਰਨੀ ਸੀ ਉਹਦੇ ਚ ਲੱਗੀਆਂ ਬੜੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਇਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਵਾਰਦਾਤ ਚ ਵਰਤਿਆ ਗਿਆ ਮੋਟਰਸਾਈਕਲ ਇੱਕ ਘਣਾ ਪਿਸਤੌਲ ਜੀ ਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 28 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣਿਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲੰਗਰੀ ਸੇਵਾਦਾਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਘਰੇ ਰੱਖਿਆ ਹੋਇਆ ਉਸ ਲੰਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਦੇ ਚ ਉਹਨੇ ਰਮੇਸ਼ ਬੰਟੀ ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ 28 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ ਉਹਦੇ ਚੋਂ 26 ਲੱਖ ਰੁਪਈਆ ਅਸੀਂ ਰਿਕਵਰ ਕਰ ਲਿਆ ਤੇ 2 ਲੱਖ ਰੁਪਈਆ ਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ ਇਸ ਵਾਰਦਾਤ ਨੂੰ রেকর্ড টাইম ਦੋ ਦਿਨਾਂ ਚ ਟਰੇਸ ਕਰਨ ਦੇ ਨਾਲ ਸਾਰੇ ਸ਼ਹਿਰ ਚ ਤੇ ਸਪੈਸ਼ਲੀ ਕਗਾ ਏਰੀਆ ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਗਾ ਕੀਤੀ ਹੈ ਤੇ ਮੈਂ ਸਾਰੇ ਕ੍ਰਿਮੀਨਲਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਆ ਤੇ ਜੇਕਰ ਕ੍ਰਿਮੀਨਲ ਤੇ ਸ਼ਰਾਰਤੀ ਅੰਸਰ ਇਹ ਸੋਚਦੇ ਆ ਕਿ ਪਟਿਆਲੇ ਚ ਵਰਦਾਤ ਕਰਕੇ ਐਸਕੇਪ ਕਰ ਜਾਣਗੇ ਉਹ ਗੱਲ ਬਿਲਕੁਲ ਨਹੀਂ ਹੈਗੀ ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਆ ਤੇ ਰਿਕਾਰਡ ਟਾਈਮ ਚ ਕਰੈਕ ਕਰਦੇ ਸਾਰੇ ਇੱਕੋ ਏਰੀਆ ਨਾਲ ਮੰਨਦੇ ਨੇ ਇਹ ਜਿੰਨੇ ਦੋਸ਼ੀ ਨੇ ਜੀ ਇਹ ਵੀ ਸਾਰੇ ਉਸੇ ਇੱਕੋ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ ਚ ਇਨਵੋਲਡ ਸੀਗੇ ਵਾਰਦਾਤ ਚ ਉਹਨਾਂ ਨੂੰ ਅਰੈਸਟ ਕਰ ਲਿਆ ਸਾਰੇ ਜਿਹੜੀ ਫੜੇ ਗਏ ਜਾਂ ਬਾਹਰੋਂ ਤੋਂ ਫੜੇ ਗਏ ਦੇਖੋ ਜੀ ਇਹ ਅੱਡ ਅੱਡੇ ਏਰੀਆਸ ਤੋਂ ਫੜੇ ਗਏ ਆ ਪਰ ਇਹ ਸਾਰੇ ਦੋਸ਼ੀ ਜਿਹੜੇ ਸਵਾਰਦਾਤ ਚ ਇਨਵੋਲ ਸੀਗੇ ਉਹ ਟੋਟਲ ਅਸੀਂ ਅਰੈਸਟ ਕਰ ਲਏ ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰ 'ਚ ਸੇਵਾਦਾਰ ਜੱਗਾ ਸੀਗਾ ਉਹ ਹੈਗਾ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪੁਰਾਣੇ ਵੀ 19 ਮੁਕਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ ਤਾਂ ਹੀ ਉਹਨਾਂ ਨੇ ਇਨੀ ਵੱਡੀ ਵਾਰਦਾਤ ਨੂੰ 28 ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਸੀ। ਸਰ ਇਹਦੇ ਮਰੀਜ਼ ਦੇ ਇਲਾਜ ਦੀ ਗੱਲ ਇਹ ਇਹ ਦੇਖੋ ਜੀ ਇਹ ਹੁਣ ਅਸੀਂ ਇਹਦੇ ਚ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਕਿ ਇੰਨਾ ਅਮਾਉਂਟ ਜਿਹੜਾ ਘਰੇ ਸੀਗਾ ਉਹ ਕਾਦੇ ਲਈ ਸੀਗਾ ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਇਹਦੇ 'ਚ ਅੰਜਾਮ ਦਿੱਤਾ। ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਤੇ ਘਰ ਵਾਲਿਆਂ ਦੇ ਭਰੋਸੇ 'ਚ ਸੀਗਾ ਤੇ ਇਨੂੰ ਇਹਨੂੰ ਦੇਖੋ ਜੀ ਜਿਹੜਾ ਘਰ ਦਾ ਪੇਤੀ ਹੁੰਦਾ ਉਹਨੂੰ ਪਤਾ ਹੁੰਦਾ ਜਿਹੜਾ ਇਹਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਆ ਹੋਵੇ ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜਦਾਰ ਸਮਝਿਆ ਤੇ ਉਹਨੂੰ ਪਤਾ ਸੀ ਤੇ ਚੋਰੀ ਤੋਂ ਬਾਅਦ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲ ਚ ਇਨਵੈਸਟੀਗੇਸ਼ਨ ਕਰਦੇ ਹੋਏ ਸਾਰੇ ਬੰਦੇ ਜਿਹੜੇ ਅਰੈਸਟ ਕਰ ਲਏ ਦੇਖੋ ਜੀ ਮਾਨਜੋਗ ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ ਮਾਨਜੋਗ ਬੀ ਜੀ ਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਸਾਰੇ ਜ਼ਿਲ੍ਹਾ ਮੁਖੀਆਂ ਨੂੰ ਦਿੱਤੇ ਹੋਏ ਆ ਕਿ ਜਿਹੜੇ ਵੀ ਮੁਲਾਜ਼ਮ ਬੜੀ ਬਹਾਦਰੀ ਨਾਲ ਬੜੀ ਤੰਦਹੀ ਨਾਲ ਆਪਦੀ ਡਿਊਟੀ ਨਿਭਾ ਕੇ ਕ੍ਰਾਈਮ ਨੂੰ ਕਰੈਕ ਕਰਦੇ ਆ ਉਹਨਾਂ ਨੂੰ ਬਣਦਾ ਜਿਹੜਾ ਬੀਜੀਪੀ ਕਮੈਂਡੇਸ਼ਨ ਡਿਸਕ ਹੋਗੀ ਕੈਸ਼ ਰਿਵਾਰਡ ਹੋਗੇ ਆਊਟ ਆਫ ਟਰਨ ਪ੍ਰੋਮੋਸ਼ਨ ਹੋਗੀ ਉਹ ਸਾਰੀ ਅਸੀਂ ਪ੍ਰੋਪੋਜ਼ਲ ਬਣਾ ਕੇ ਭੇਜਦੇ ਆ ਤੇ ਉਹ ਜ਼ਰੂਰ ਉਹਨਾਂ ਨੂੰ ਰਿਵਾਰਡ ਜਿਹੜਾ ਮਿਲਦਾ ਥੈਂਕ ਯੂ